ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਸਰਕਾਰ ਵੱਲੋਂ ਰਾਜ ਨੂੰ ਨਸ਼ਾ ਮੁਕਤ ਬਣਾਉਣ ਲਈ ਵੱਡੇ ਪੱਧਰ ਤੇ ਚੱਲ ਰਹੇ ਮੁਹਿੰਮਾਂ ਨੂੰ ਹੋਰ ਤੀਬਰ ਬਣਾਉਂਦਿਆਂ ਮੋਗਾ ਵਿਧਾਨ ਸਭਾ ਹਲਕੇ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੂੰ ਦੋ ਪਿੰਡਾਂ ਸਾਹੂਵਾਲਾ ਅਤੇ ਸਿੰਘਾਵਾਲਾ ਵਿੱਚ ਖੇਡ ਸਟੇਡੀਅਮ ਦੇ ਨਿਰਮਾਣ ਦੀ ਨੀਂਹ ਰੱਖੀ ਗਈ। ਦੋਵੇਂ ਪਿੰਡਾਂ ਵਿੱਚ ਬਣ ਰਹੇ ਇਹਨਾਂ ਸਟੇਡੀਅਮਾਂ ਤੇ ਕੁੱਲ 54 ਲੱਖ ਰੁਪਏ ਦੀ ਲਾਗਤ ਆਉਣੀ ਹੈ ਤੇ ਪਿੰਡ ਸਾਹੂਵਾਲਾ ਵਿੱਚ 26.79 ਲੱਖ ਰੁਪਏ ਨਾਲ ਸਟੇਡੀਅਮ ਤਿਆਰ ਕੀਤਾ ਜਾਵੇਗਾ, ਜਦਕਿ ਪਿੰਡ ਸਿੰਘਾਵਾਲਾ ਵਿੱਚ 27 ਲੱਖ ਰੁਪਏ ਦੀ ਲਾਗਤ ਨਾਲ ਆਧੁਨਿਕ ਸਹੂਲਤਾਂ ਵਾਲਾ ਸਟੇਡੀਅਮ ਬਣੇਗਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਹਰ ਰੋਜ਼ ਪੰਜਾਬ ਦੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਪਹਿਲਾਂ ਅਸੀਂ ਪੰਜਾਬ ਦੇ ਜਿਹੜਾ ਸਾਡਾ ਯੂਥ ਹੈ, ਪੰਜਾਬ ਦੀ ਨੌਜਵਾਨੀ ਹੈ, ਪੰਜਾਬ ਦਾ ਆਉਣ ਵਾਲਾ ਭਵਿੱਖ ਹੈ, ਉਹਨਾਂ ਦੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਸੀਗਾ, ਨਸ਼ਿਆਂ ਦੇ ਵਿਰੁੱਧ। ਉਸ ਦੇ ਤਹਿਤ ਹੀ ਸਾਡੇ ਜਿਹੜਾ ਸਾਡਾ ਯੂਥ ਹੈ, ਹੁਣ ਇਹਨਾਂ ਨੂੰ ਚੰਗੀ ਲੀਹ ਤੇ ਪਾਉਣ ਦੇ ਲਈ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਹਰ ਪਿੰਡ ਦੇ ਵਿੱਚ ਖੇਡ ਦੇ ਮੈਦਾਨ ਹੋਣੇ ਚਾਹੀਦੇ ਆ, ਬੱਚਿਆਂ ਦੇ ਲਈ ਵਾਲੀਬਾਲ ਗਰਾਊਂਡ ਬਣਨੇ ਚਾਹੀਦੇ ਆ, ਫੁੱਟਬਾਲ ਗਰਾਊਂਡ ਬਣਨੇ ਚਾਹੀਦੇ ਆ ਔਰ ਜਿਹੜੇ ਸਾਡੇ ਬੱਚੇ ਕ੍ਰਿਕਟ ਜਾਂ ਹੋਰ ਖੇਡਾਂ ਖੇਡਦੇ ਆ, ਉਹ ਸਾਰੀ ਜਿਹੜੀਆਂ ਸਹੂਲਤਾਂ ਨੇ ਬੱਚਿਆਂ ਦੇ ਲਈ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਸਕੂਲਾਂ ਤੋਂ ਆ ਕੇ, ਕਾਲਜਾਂ ਤੋਂ ਆ ਕੇ ਉਹ ਆਪਣੀ ਸਿਹਤ ਦਾ ਵੀ ਧਿਆਨ ਰੱਖਣ ਔਰ ਸਾਡੇ ਪੰਜਾਬ ਦੀਆਂ ਜਿਹੜੀਆਂ ਗੇਮਸ ਹੈਗੀਆਂ ਨੇ, ਇਹਨਾਂ ਨੂੰ ਅੱਗੇ ਲੈ ਕੇ ਜਾਣ। ਉਸ ਦੇ ਤਹਿਤ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਮੇਰੇ ਮੋਗਾ ਹਲਕਾ ਦੇ ਪਿੰਡ ਸਾਫੂਵਾਲਾ ਵਿਖੇ ਅਸੀਂ 26 ਲੱਖ 79 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉੱਥੇ ਗਰਾਊਂਡ ਦਾ ਜਿਹੜਾ ਉਦਘਾਟਨ ਕਰਕੇ ਆਏ ਹਾਂ ਔਰ ਹੁਣ ਪਿੰਡ ਸਿੰਘਾਵਾਲਾ ਵਿਖੇ ਅਸੀਂ 27 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਆਧੁਨਿਕ ਜਿਹੜਾ ਹੈਗਾ ਖੇਡ ਮੈਦਾਨ ਸਾਡੇ ਪਿੰਡ ਦੇ ਬੱਚਿਆਂ ਦੇ ਲਈ ਬਣਾਉਣ ਦਾ ਜਿਹੜਾ ਅੱਜ ਉਦਘਾਟਨ ਕੀਤਾ ਔਰ ਇਹ ਕੰਮ ਅੱਜ ਤੋਂ ਹੀ ਜਿਹੜਾ ਦੋਨਾਂ ਪਿੰਡਾਂ ਦੇ ਵਿੱਚ ਸਟਾਰਟ ਹੋ ਰਿਹਾ ਤੇ ਮੇਰੇ ਹਲਕੇ ਦੇ 46 ਪਿੰਡਾਂ ਦੇ ਵਿੱਚੋਂ 33 ਪਿੰਡ ਜਿਹੜੇ ਹੈਗੇ ਆ, ਉੱਥੇ ਖੇਡ ਦੇ ਮੈਦਾਨ ਜਿਹੜੇ ਆਧੁਨਿਕ ਉਹ ਬਣਨ ਜਾ ਰਹੇ ਆ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਰੀ ਸੀਨੀਅਰ ਲੀਡਰਸ਼ਿਪ ਦਾ ਔਰ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਣ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਪਿੰਡਾਂ ਦੇ ਜਿਹੜੇ ਹੈਗੇ ਆ ਇਹ ਖੇਡਾਂ ਦੇ ਗਰਾਊਂਡ ਪਾਸ ਕੀਤੇ। ਸੋ ਸਾਰੀ ਪੰਚਾਇਤ ਨੂੰ ਔਰ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਜੀ।
ਪੰਜਾਬ ਸਰਕਾਰ ਵੱਲੋਂ ਰਾਜ ਨੂੰ ਨਸ਼ਾ ਮੁਕਤ ਬਣਾਉਣ ਲਈ ਵੱਡੇ ਪੱਧਰ ਤੇ ਚੱਲ ਰਹੇ ਮੁਹਿੰਮਾਂ ਨੂੰ ਹੋਰ ਤੀਬਰ ਬਣਾਉਣ ਦੇ ਅੱਜ ਮੋਗਾ ਵਿਧਾਨ ਸਭਾ ਹਲਕੇ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਦੋ ਪਿੰਡਾਂ ਸਾਹੂਵਾਲਾ ਅਤੇ ਸਿੰਘਵਾਲਾ ਵਿੱਚ ਖੇਡ ਸਟੇਡੀਅਮ ਦੇ ਨਿਰਮਾਣ ਦੀ ਨੀਂਹ ਰੱਖੀ। ਦੋਵੇਂ ਪਿੰਡਾਂ ਵਿੱਚ ਬਣ ਰਹੇ ਇਹਨਾਂ ਸਟੇਡੀਅਮਾਂ ਤੇ ਕੁੱਲ 54 ਲੱਖ ਰੁਪਏ ਦੀ ਲਾਗਤ ਆਉਣੀ ਹੈ ਤੇ ਪਿੰਡ ਸਾਹੂਵਾਲਾ ਵਿੱਚ 26.79 ਲੱਖ ਰੁਪਏ ਨਾਲ ਸਟੇਡੀਅਮ ਤਿਆਰ ਕੀਤਾ ਜਾਵੇਗਾ, ਜਦਕਿ ਪਿੰਡ ਸਿੰਘਾਵਾਲਾ ਵਿੱਚ 27 ਲੱਖ ਰੁਪਏ ਦੀ ਲਾਗਤ ਨਾਲ ਆਧੁਨਿਕ ਸਹੂਲਤਾਂ ਵਾਲਾ ਸਟੇਡੀਅਮ ਬਣੇਗਾ।
ਮੇਰਾ ਨਾਮ ਰਾਜਪਾਲ ਸਿੰਘ ਹੈ ਜੀ, ਮੈਂ ਇਸੇ ਪਿੰਡ ਸਿੰਘਾਂ ਵਾਲੇ ਦਾ ਵਸਨੀਕ ਹਾਂ ਜੀ। ਇਹ ਬਹੁਤ ਮੈਨੂੰ ਖੁਸ਼ੀ ਹੋਈ ਜਦੋਂ ਕਿ ਸਾਡੇ ਪਿੰਡ ਸਿੰਘਾਂ ਵਾਲੇ ਦਾ ਉਹਨਾਂ ਨੇ ਮੈਨੂੰ ਨਕਸ਼ਾ ਦਿਖਾਇਆ, ਕਿਉਂਕਿ ਸਾਡਾ ਪਿੰਡ 1972 ਤੋਂ ਲੈ ਕੇ ਹਾਕੀ, ਕ੍ਰਿਕਟ, ਕਬੱਡੀ ਇਹਨਾਂ ਦੇ ਵਿੱਚ ਪੂਰੀ ਮੁਹਾਰਤ ਹੈ। ਜਿੱਥੇ ਮੈਂ ਹਾਕੀ ਦੀ ਗੱਲ ਕਰਾਂ ਤਾਂ 1972 ਦੇ ਵਿੱਚ ਸਾਡੇ ਪਿੰਡ ਦੇ ਉਸ ਸਮੇਂ ਦੇ ਵਿੱਚ ਮੋਗਾ ਡਿਸਟ੍ਰਿਕਟ ਦੇ, ਜੋ ਕਿ ਫਿਰੋਜ਼ਪੁਰ ਡਿਸਟ੍ਰਿਕਟ ਸੀ, ਬਹੁਤ ਵੱਡਾ ਹੁੰਦਾ ਸੀਗਾ। ਸਾਨੂੰ ਇਹ ਪੂਰੀ ਜਾਣਕਾਰੀ ਹੈ ਵੀ ਉਸ ਟਾਈਮ ਦੇ ਜਿਹੜੇ ਸਕੂਲ, ਖਾਲਸਾ ਸਕੂਲ ਤੇ ਦੇਸਮਾ ਸਕੂਲ ਦੀਆਂ ਹਾਕੀ ਦੀਆਂ ਟੀਮਾਂ ਜ਼ਿਲ੍ਹੇ 'ਚ ਭਿੜਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਦੋਨੇ ਕੈਪਟਨ ਸਾਡੇ ਸਿੰਘਾਂ ਵਾਲੇ ਤੋਂ ਸੀ ਔਰ ਫ੍ਰੀ ਆਫ ਕਾਸਟ ਉਹਨਾਂ ਟਾਈਮਾਂ 'ਚ ਉਹਨਾਂ ਦੀ ਪੜ੍ਹਾਈ ਹੋਈ, ਜੋ ਕਿ ਇਕਬਾਲ ਸਿੰਘ ਕਾਹਲਾ ਰੇਲਵੇ ਤੋਂ ਅੱਜ ਰਿਟਾਇਰਮੈਂਟ ਹੋਏ ਆ, ਰਣਧੀਰ ਸਿੰਘ ਉਸ ਸਮੇਂ ਦੇ ਕੈਪਟਨ ਇੰਗਲੈਂਡ ਦੇ ਵਸਨੀਕ ਬਣ ਗਏ ਆ। ਅਗਰ ਕਬੱਡੀ ਦੀ ਗੱਲ ਕਰਾਂ ਤਾਂ ਇੱਥੇ ਕਬੱਡੀ ਦੀ ਵੀ ਬਹੁਤ ਵੱਡੀ ਇਸ ਗਰਾਊਂਡ ਦੀ ਦੇਣ ਆ, ਜਿਨ੍ਹਾਂ ਦਾ ਐਮਐਲਏ ਸਾਹਿਬ ਉਦਘਾਟਨ ਕਰਕੇ ਗਏ ਆ 80 ਦੇ ਦਸ਼ਕ ਵਿੱਚ, ਤੇ ਕੁਲਵੰਤ ਸਿੰਘ ਸੇਖੋਂ ਹੋਣੀ ਜੋ ਕਿ ਬੜੇ ਵਧੀਆ ਪਲੇਅਰ ਰਹੇ ਆ। ਉਸ ਤੋਂ ਬਾਅਦ ਇੱਥੇ ਬਲਵੀਰ ਸਿੰਘ ਹੋਣੀ ਸਾਡੇ ਸਾਬਕਾ ਸਰਪੰਚ ਸਾਹਿਬ, ਜੋ ਹਾਕੀ ਦੇ ਵਿੱਚ ਵੀ ਰਹੇ ਆ, ਕਬੱਡੀ ਦੇ ਵਿੱਚ, ਖੋ ਖੋ ਦੇ। ਅਗਰ ਖੋ ਖੋ ਦੀ ਵੀ ਗੱਲ ਕਰਾਂ, ਖੋ ਖੋ ਦੇ ਵਿੱਚ ਸਾਡੇ ਪਿੰਡ ਦੇ ਨੌਜਵਾਨ ਬਲਵਿੰਦਰ ਸਿੰਘ ਕਾਕੂ ਕੀ ਜੋ ਪੰਜਾਬ ਖੇਡ ਕੇ ਆਏ ਆ। ਅਗਰ ਹਾਕੀ ਦੀ ਗੱਲ ਕਰਾਂ, ਹਾਕੀ ਦੇ ਵਿੱਚ ਬਲਵੀਰ ਸਿੰਘ ਸਾਬਕਾ ਸਰਪੰਚ ਜੋ ਕਿ ਤਿੰਨ ਵਾਰ ਹਾਕੀ ਖੇਡ ਕੇ ਆਏ ਆ। ਹਾਕੀ ਦੇ ਵਿੱਚ ਉਸ ਤੋਂ ਵੀ ਵੱਡੀ ਗੱਲ ਹੈ, ਜਿੱਥੇ ਇਕਬਾਲ ਸਿੰਘ ਹੋਣੀ ਰੇਲਵੇ ਦੇ ਕੈਪਟਨ ਰਹੇ ਆ, ਅਜੀਤਪਾਲ ਸਿੰਘ ਹੋਣਾ ਨਾਲ, ਓਲੰਪਿਕ ਹੋਣਾ ਨਾਲ ਉਹਨਾਂ ਨੇ ਗੇਮ ਖੇਡੀ ਆਪਣੀ, ਉੱਥੇ ਹੀ ਸਾਡੇ ਗੁਰਚਰਨ ਸਿੰਘ ਧਾਲੀਵਾਲ ਪੰਜਾਬ ਰਾਜ ਬਿਜਲੀ ਬੋਰਡ ਦੇ ਕੈਪਟਨ ਰਹੇ ਆ ਗੋਲਕੀਪਰ ਦੇ ਤਰ੍ਹਾਂ।
ਮੋਗਾ ਦੇ ਕੋਟਕਪੁਰਾ ਬਾਈਪਾਸ ਕੋਲ ਬਣੇ ਰੇਲਵੇ ਬ੍ਰਿਜ ਦੇ ਨੇੜੇ ਪਏ ਇੱਕ ਖਾਲੀ ਪਲਾਟ ਵਿੱਚ ਸਵੇਰੇ ਲਗਭਗ 35 ਤੋਂ 40 ਸਾਲ ਦੀ ਉਮਰ ਵਾਲੇ ਇੱਕ ਅਣਪਛਾਤੇ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲਾਸ਼ ਮਿਲਣ ਦੀ ਤੁਰੰਤ ਸੂਚਨਾ ਮਿਲਦੇ ਹੀ ਮੋਗਾ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦੀ ਮਦਦ ਨਾਲ ਲਾਸ਼ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਪਹਿਚਾਣ ਲਈ 72 ਘੰਟਿਆਂ ਲਈ ਰਖਵਾ ਦਿੱਤਾ। ਇਸ ਵੇਲੇ ਤੱਕ ਮ੍ਰਿਤਕ ਦੀ ਕੋਈ ਵੀ ਪਹਿਚਾਣ ਨਹੀਂ ਹੋ ਸਕੀ।
ਇਹ ਜੀ ਸਾਨੂੰ ਘੰਟਾ ਕੁ ਪਹਿਲਾਂ ਫੋਨ ਆਇਆ ਇੱਕ ਵਿੱਕੀ ਨਾਂ ਦੇ ਵਿਅਕਤੀ ਦਾ ਵੀ ਇੱਕ ਪਲਾਟਾਂ ਦੇ ਵਿੱਚ ਡੈੱਡ ਬੋਡੀ ਪਈ ਹੈ ਰੇਲਵੇ ਆਪਣੇ ਓਵਰਬ੍ਰਿਜ ਦੇ ਕੋਲ, ਕੋਟਕਪੂਰਾ ਬਾਈਪਾਸ ਤੇ ਪਲਾਟ ਦੀ ਵਲਗਣ ਵਲੀ ਵੀ ਹੈ, ਝਾੜੀ ਬੂਟਿਆਂ ਦੇ ਵਿੱਚ ਸੀ ਅੱਗੇ ਇੱਥੇ ਪਿਆ। ਤੇ ਸਮਾਜ ਸੇਵੀ ਆਪਣਾ ਮੋਗਾ ਵਾਲਿਆਂ ਨੇ ਆਣ ਕੇ ਵੀ ਉਹਨਾਂ ਨੂੰ ਪੈਕ ਕਰਕੇ ਗੱਡੀ ਰੱਖਿਆ। ਸਿਵਲ ਹਸਪਤਾਲ ਪਹਿਚਾਣ ਲਈ ਲੈ ਕੇ ਜਾ ਰਹੇ ਆ 72 ਘੰਟੇ ਵਾਸਤੇ।
ਜੇ ਪਛਾਣ ਦੀ
ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਅੱਜ ਸਾਨੂੰ ਪੁਲਿਸ ਪ੍ਰਸ਼ਾਸਨ ਦੀ ਕਾਲ ਆਈ ਸੀ ਵੀ ਇੱਕ ਕੋਟਕਪੂਰਾ ਬਾਈਪਾਸ ਦੇ ਪਲਾਟ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਉਹ ਡੈੱਡ ਬੋਡੀ ਕਵਰ ਕਰਕੇ ਅਸੀਂ ਹੁਣ ਮਤਲਬ ਉਹ ਲੈ ਕੇ ਚੱਲੇ ਹਾਂ। ਸਾਡੇ ਮੁੰਡਿਆਂ ਨੇ ਕਵਰ ਕੀਤੀ ਹੈ, ਕਵਰ ਕਰਕੇ ਉਹਦੇ ਕੀੜੇ ਕੂੜੇ ਪਏ ਹੈ, ਮਤਲਬ ਜ਼ਿਆਦਾ ਚਿਹਰਾ ਸਾਫ਼ ਨਹੀਂ ਗਾ ਜਿਹੜਾ ਕਿ ਅਸੀਂ ਫੋਟੋ ਦੇ ਵਿੱਚ ਵਿਖਾ ਸਕੀਏ। ਉਹਦੇ ਇੱਕ ਕੁੜਤਾ ਪਜਾਮਾ ਪਾਇਆ ਹੋਇਆ, ਮਤਲਬ ਕੱਦੂ ਰੰਗਾ ਜਿਹਾ ਜਿਹਨੂੰ ਆਪਾਂ ਕਹਿ ਦਈਏ, ਫਿੱਕਾ ਹਰਾ ਜਿਹਾ ਕੁੜਤਾ ਪਜਾਮਾ, ਇੱਕ ਡੱਬੀਆਂ ਜਿਹੀ ਵਾਲਾ ਸਾਫਾ ਸੀ ਉਹਦੇ ਕੋਲੇ। ਮੋਗਾ ਤਕਰੀਬਨ ਉਹ 45 ਤੋਂ 50 ਸਾਲ, 45 ਤੋਂ 40 ਸਾਲ ਦੇ ਵਿੱਚ ਹੋਊਗਾ ਵਿਅਕਤੀ ਜਿਹਦੀ ਕਿ ਮੌਤ ਹੋਈ। ਉਹ ਸਾਡਾ ਜੀ ਜ਼ਿਆਦਾ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨਾਲ ਸੰਪਰਕ ਕਰ ਲੇ, ਤੇ ਜਾਂ ਪੰਜਾਬ ਪੁਲਿਸ ਨਾਲ ਸੰਪਰਕ ਕਰ ਲੇ, ਉਹ ਪੰਜਾਬ ਪੁਲਿਸ ਵਾਲੇ ਫੋਕਲ ਪੁਆਇੰਟ ਵਾਲੇ ਦੱਸ ਦੇਣਗੇ ਵੀ ਸਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕੀਤਾ ਜਾਵੇ।
ਇਹ ਜਿਹੜੀ ਬੋਡੀ ਹੈ ਜੀ।
ਗੁਰਦਾਸਪੁਰ ਸ਼ਹਿਰ ਦੀ ਵਾਰਡ ਨੰਬਰ 23 ਦੇ ਮੁਹੱਲਾ ਬਾਜਵਾ ਕਲੋਨੀ ਦੇ ਵਿੱਚ ਪਏ ਸੀਵਰੇਜ ਦਾ ਕਿਧਰੇ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਸ ਕਲੋਨੀ ਦੇ ਗਲੀ ਨੰਬਰ 1 ਦੀ ਹਾਲਤ ਤਾਂ ਇੱਥੋਂ ਤੱਕ ਬੱਤਰ ਹੋ ਚੁੱਕੀ ਹੈ ਕਿ ਪਾਣੀ ਲੋਕਾਂ ਦੇ ਘਰਾਂ ਅੰਦਰ ਵੜਨਾ ਸ਼ੁਰੂ ਹੋ ਗਿਆ। ਸੀਵਰੇਜ ਦੇ ਇਸ ਬੱਤਰ ਹੋਏ ਹਾਲਾਤਾਂ ਨੂੰ ਵੇਖਦੇ ਹੋਏ ਮੁਹੱਲਾ ਨਿਵਾਸੀਆਂ ਨੇ ਮੀਡੀਆ ਨੂੰ ਸੱਦ ਕੇ ਮੌਕੇ ਦੇ ਹਾਲਾਤ ਦੱਸੇ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਸ ਗਲੀ ਦੇ ਵਿੱਚੋਂ ਲੰਘਦਿਆਂ ਹੋਇਆਂ ਕਈ ਵਾਰ ਬੱਚੇ ਅਤੇ ਸਿਆਣੇ ਵੀ ਇਸ ਚਿੱਕੜ ਵਿੱਚ ਡਿੱਗ ਚੁੱਕੇ ਹਨ। ਮੁਹੱਲਾ ਨਿਵਾਸੀਆਂ ਨੇ ਸਰਕਾਰ ਅੱਗੇ ਅਪੀਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ ਹੈ।
SDO ਸਾਹਿਬ, ਸੀਵਰੇਜ ਬੋਰਡ ਤੇ DC ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਹੈ। ਦੋਵੇਂ ਦੋ ਕੱਪ ਮਤਲਬ ਦੋਵੇਂ ਸਾਈਡਾਂ ਤੇ 10 ਮਹੱਲੇ ਦੇ ਜਿੰਨੇ ਆ ਸਾਰਿਆਂ ਦੇ ਸਾਈਨ ਕਰਵਾ ਕੇ ਤੇ ਦਰਖਾਸਤ ਵਗੈਰਾ ਵੀ ਦਿੱਤੀ ਆ। ਵੈਸੇ ਵੀ ਮਤਲਬ ਇਹ ਜਿਹੜੇ ਹਰ ਇੱਕ ਨੂੰ ਇਹਨਾਂ ਨੇ ਜੋ ਵੀਡੀਓ ਵਗੈਰਾ ਬਣਦੀਆਂ, ਫੋਟੋ ਫਾਟੋ ਵਗੈਰਾ, ਇਹ ਸਭ ਸਾਰਿਆਂ ਨੂੰ ਡਿਲੀਵਰ ਕੀਤੀਆਂ, ਸੈਂਡ ਕੀਤੀਆਂ ਵਾ।
ਇਹਦੀ ਸ਼ਿਕਾਇਤ ਸੀਵਰੇਜ ਬੋਰਡ ਨੂੰ ਕੀਤੀ ਗਈ ਹੈ?
ਹਾਂਜੀ।
ਇਹ ਉਹਦੀ ਕੰਪਲੇਂਟ ਹੈ ਜੀ, ਲਿਖਤੀ ਕੰਪਲੇਂਟ।
ਹਾਂਜੀ, ਸੀਵਰੇਜ ਬੋਰਡ ਆ ਜੀ। ਲਿਖਤੀ ਪਰਤੀ ਸਾਈਨ ਦਾ। ਅਰੇ ਕੋਈ ਨਹੀਂ, ਜਦੋਂ ਕੋਈ ਅਮਲ ਨਹੀਂ ਕੋਈ ਕਰਨਾ ਤਾਂ ਉਹ ਆਉਣ ਦਾ ਕੀ ਹੈ, ਫੇਰਾ ਮਾਰ ਕੇ ਚੱਲ ਜੇ ਕੋਈ ਤੇ ਕੀ ਕਰੇਗਾ ਕੋਈ? ਗੱਲ ਤੇ ਆ ਕੋਈ ਅਮਲ ਹੋਏ ਤਾਂ ਹੀ ਆ ਨਾ।
ਕੀ ਲੱਗਦਾ ਪਰਮਾਨੈਂਟ ਹੱਲ ਕੀ ਹੈ?
ਕਹਿਣ ਦਾ ਮਤਲਬ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਿੰਨਾ ਚਿਰ ਸੀਵਰੇਜ ਦਾ ਕੋਈ ਅਧਿਕਾਰੀ ਇਹਦੇ ਬਾਰੇ ਸੋਚ ਸਕਦਾ, ਕਰ ਸਕਦਾ, ਉਹ ਜ਼ਿਆਦਾ ਬਿਹਤਰ ਉਹੀ ਆ। ਪਹਿਲਾਂ ਅਸੀਂ ਚੰਡੀਗੜ੍ਹ ਵੀ ਦਰਖਾਸਤ ਦਿੱਤੀ ਤੇ ਐਕਸੀਅਨ ਤੇ SDO ਸਾਹਿਬ ਆਏ ਸੀ, ਆਹ ਟੈਂਕਰ ਜਿਹਾ ਬਣਾਇਆ ਸੀ ਇੱਥੇ, ਉਹ ਕਾਮਯਾਬ ਨਹੀਂ ਹੋਇਆ। ਮੋਟਰ ਲਾਈ ਦੇ ਵਿੱਚ ਟੈਂਕਰ ਲਾਇਆ ਵੀ ਤੁਸੀਂ ਚਲਾ ਕੇ ਮੋਟਰ ਤੇ ਪਾਣੀ ਗਾਂਹ ਕੱਢ ਦਿਆ ਕਰੋ। ਉਹ ਕੰਮ ਜਿਹੜਾ ਉਹਨਾਂ ਨੇ ਬਣਾਇਆ ਸੀ ਸਿਸਟਮ, ਉਹ ਕਾਮਯਾਬ ਨਹੀਂ ਹੋਇਆ ਉੱਥੇ।
ਦੇਖੋ, ਜਿਹੜੀ ਇਹ ਸਮੱਸਿਆ ਤੁਸੀਂ ਦੇਖ ਰਹੇ ਹੋ, ਜਿਹਦੇ ਕਰਕੇ ਅਸੀਂ ਤੁਹਾਨੂੰ ਬੁਲਾਇਆ ਇੱਥੇ, ਇਹ ਸਮੱਸਿਆ ਪਿਛਲੇ 2-3 ਸਾਲ ਤੋਂ ਇਦਾਂ ਦੀ ਇਦਾਂ ਹੀ ਸਮੱਸਿਆ ਬਣੀ ਹੋਈ ਆ। ਇਸ ਤੋਂ ਪਹਿਲੇ ਸਾਡੇ ਘਰ ਦੇ ਨੇੜੇ ਇੱਕ ਛੱਪੜ ਟਾਈਪ ਹੁੰਦਾ ਸੀ। ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਛੱਪੜ ਹੈ ਕਿ ਜਾਂ ਕਿਸੇ ਦਾ ਪਲਾਟ ਹੈ, ਪਰ ਉਹ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਭਾਈ ਸਾਹਿਬ ਉਹਨਾਂ ਦਾ ਪਲਾਟ ਸੀਗਾ। ਇਹ ਬਾਹਰੋਂ ਆ ਕੇ ਤੇ ਇਹਨਾਂ ਨੇ ਮਕਾਨ ਬਣਾਇਆ ਇੱਥੇ ਆ ਕੇ। ਜਦੋਂ ਇਹਨਾਂ ਨੇ ਮਕਾਨ ਬਣਾਇਆ, ਉਹ ਛੱਪੜ ਪੂਰ ਦਿੱਤਾ ਗਿਆ। ਉਹ ਸਮੱਸਿਆ ਜਿਹੜੀ ਦਿਨੋਂ ਦਿਨ ਜ਼ਿਆਦਾ ਵੱਧਦੀ ਗਈ। ਹੁਣ ਇੱਥੋਂ ਤੱਕ ਇਹ ਸਮੱਸਿਆ ਹੋ ਗਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਗਲੀ ਦੇ ਵਿੱਚ ਪਾਣੀ ਕਿੱਦਾਂ ਕਿੱਦਾਂ ਖੜਾ, ਲੰਘਣਾ ਬਹੁਤ ਮੁਸ਼ਕਲ ਹੋ ਰਿਹਾ। ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਮੇਰੀ ਖੁਦ ਦੀ ਬੇਟੀ ਇਨਫੈਕਸ਼ਨ ਦਾ ਸ਼ਿਕਾਰ ਹੋਈ ਹੈ, ਤਾਂ ਅਸੀਂ 4-5 ਦਿਨ ਹਸਪੀਟਲ ਰਹਿ ਕੇ ਆਏ ਹਾਂ ਔਰ ਬਹੁਤ ਬੁਰਾ ਹਾਲ ਆ। ਨਿੱਕੇ ਨਿੱਕੇ ਬੱਚੇ ਬਿਮਾਰ ਪੈ ਰਹੇ ਆ, ਵਿੱਚ ਆਉਣ ਜਾਣ ਵਾਲੇ ਰਾਹਗੀਰ ਜਿਹੜੇ ਵਿੱਚ ਕਈ ਵਾਰੀ ਡਿੱਗ ਪੈਂਦੇ ਨੇ।
ਨੀਹਾਂ ਵੱਲੋਂ
ਪਾਣੀ ਘਰਾਂ ਦੇ ਵਿੱਚ ਜਾ ਰਿਹਾ। ਵੇਖੋ ਤੁਸੀਂ ਉਹ ਸਾਹਮਣੇ ਦੇਖਿਓ, ਨੀਹਾਂ ਦੇ ਵਿੱਚ ਪਾਣੀ ਜਾ ਰਿਹਾ। ਨਵੇਂ ਬਣੇ ਮਕਾਨ ਦੇ ਵਿੱਚ ਪਾਣੀ ਨੀਹਾਂ 'ਚ ਜਾ ਰਿਹਾ। ਇੱਧਰ ਵੀ ਇੱਥੋਂ ਤੱਕ ਵੀ ਉਹਨਾਂ ਦੇ ਮਕਾਨ ਡਿੱਗਣ ਦਾ ਖਤਰਾ ਵੀ ਹੋ ਸਕਦਾ।
ਨਾਮ ਸਰ ਸਿਮਰਨ ਕੌਰ ਆ।
ਤੇ ਸਮੱਸਿਆ ਇਹੀ ਹੈ ਕਿ ਇਹਨਾਂ ਨੇ ਸੀਵਰੇਜ ਪਹਿਲਾਂ ਜਿਹੜੇ ਬਲੋਕ ਹੋਏ ਸੀ ਉਹ ਬੰਦ ਹੋ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਹ ਜਿਹਾ ਕੱਢ ਦਿੱਤਾ ਕਿ ਇਹਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ। ਹੱਲ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਪਾ ਦਿੱਤੀ, ਕਹਿੰਦੇ ਕਿ ਮੋਟਰ ਚਲਾ ਲਿਆ ਕਰੋ, ਪਾਣੀ ਥੋੜਾ ਅੱਗੇ ਲੰਘ ਜੇ ਕਰੇਗਾ। ਪਾਣੀ ਅੱਗੇ ਲੰਘਣ ਦਾ ਕਾਰਨ ਇਹੀ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਸਾਡੇ ਨਾਲ ਲੜਾਈ ਕਰਨੀ ਆ, ਤੇ ਜੇ ਪਾਣੀ ਨਾ ਛੱਡੀਏ, ਪਾਣੀ ਗਾਂਹ ਜਾਏ, ਫਿਰ ਉਹਨਾਂ ਕਰਕੇ ਲੜਾਈਆਂ। ਸਰ, ਇੱਥੇ ਪਾਣੀ ਦਾ ਇਹ ਹੱਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵੱਧਦੀ ਪਈਆਂ। ਇਸ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ। ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ। ਜੇ ਪਾਣੀ ਅੱਗੇ ਜਾਏ ਤੇ ਅੱਗੇ ਵਾਲਿਆਂ ਨਾਲ ਬਿਲਕੁਲ ਮਤਲਬ ਕਿ ਪਾਣੀ ਇੱਧਰ ਨੂੰ ਨਹੀਂ ਆਉਣ ਦੇਣਾ, ਤਾਂ ਨਹੀਂ ਜਾਣ ਦੇਣਾ, ਥੱਲੇ ਇੱਧਰ ਵਾਲਿਆਂ ਨਾਲ ਪਾਣੀ ਅੱਗੇ ਨਹੀਂ ਜਾਣ ਦੇਣਾ। ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ, ਬਿਮਾਰੀਆਂ ਵੀ ਬੜੀਆਂ ਨੇ, ਤੇ ਬੱਚਿਆਂ ਦੇ ਵੀ ਮਤਲਬ ਕਿ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ। ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਆ। ਸਕੂਲ ਜਾਣ ਤੇ ਆ ਤੰਗੀ ਆ, ਘਰ ਦੇ ਆਪਾਂ ਘਰੋਂ ਬਾਹਰ ਆਪਾਂ ਨਹੀਂ ਜਾ ਸਕਦੇ। ਸਾਡੇ ਗੈਸਟ, ਮੈਂ ਬੁਟੀਕ ਦਾ ਕੰਮ ਕਰਦੀ ਪਈ ਆ, ਮਤਲਬ ਕਿ ਮੇਰੇ ਕਸਟਮਰ ਆਉਣਾ ਵੀ ਰੁਕ ਗਏ ਦੇ ਨੇ। ਹਾਂਜੀ, ਬਸ ਇਹ ਬੇਨਤੀ ਕਰਦੇ ਆ ਕਿ ਸਾਡਾ ਇਹ ਹੱਲ ਕਰ ਦਿਓ, ਪਾਣੀ ਇੱਥੋਂ ਬੰਦ ਹੋ ਜਾਏ ਜਿਹੜਾ।
amritsar ਦੇ ਬੱਸ ਅੱਡੇ ਤੇ ਚੱਲੀਆਂ ਤਾਬੜਤੋੜ ਗੋਲੀਆਂ। ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਆਪਸ ਵਿੱਚ ਭਿੜੇ ਬੱਸਾਂ ਵਾਲੇ, ਇੱਕ ਵਿਅਕਤੀ ਦੇ ਗੋਲੀਆਂ ਮਾਰੀਆਂ ਗਈਆਂ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਾਇਰਿੰਗ ਕਰਨ ਵਾਲਾ ਵਿਅਕਤੀ ਦੱਸਿਆ ਜਾ ਰਿਹਾ ਹੈ ਕਿ ਉਹ ਫਰਾਰ ਹੋ ਗਿਆ। ਨੇੜੇ ਤੇੜੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਇਸ ਗੋਲੀਬਾਰੀ ਵਿੱਚ ਇੱਕ ਦੁਕਾਨਦਾਰ ਵੀ ਜ਼ਖਮੀ ਹੋਇਆ।
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕਿ ਪੈ ਗਿਆ, ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਕੈਨੇਡਾ ਦੇ ਸਰੀ ਵਿੱਚ ਦਿਲਾਵਰ ਸਿੱਧੂ ਦੇ ਨਿਰਦੇਸ਼ਾਂ ਹੇਠ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਨਾਟਕ ਖੇਡਿਆ ਗਿਆ, ਜਿਸ ਵਿੱਚ ਨਾਮਵਰ ਥੀਏਟਰ ਤੇ ਫਿਲਮਾਂ ਦੇ ਕਲਾਕਾਰਾਂ ਨੇ ਭਾਗ ਲਿਆ। ਇਸ ਨਾਟਕ ਵਿੱਚ ਦਿਲਾਵਰ ਸਿੱਧੂ, ਬਲਕਾਰ ਸਿੱਧੂ, ਨਰਿੰਦਰ ਨੀਨਾ, ਅੰਮ੍ਰਿਤਪਾਲ, ਇੰਦਰਜੀਤ ਬੈਂਸ, ਸਨੀ ਸੰਧੂ, ਤੇਜਿੰਦਰ ਜੋਸ਼ੀ, ਹਰਕੀਰਤਪਾਲ ਸਿੰਘ ਬਿੱਲਾ ਠਾਕਰ, ਰੋਨੀ ਪੰਨੂ, ਕੁਲਵਿੰਦਰ ਸਿੱਧੂ ਭਾਗ ਲੈ ਰਹੇ ਹਨ। ਇਸ ਨਾਟਕ ਵਿੱਚ ਸਾਜ਼ ਸੁਖਰਾਜ ਸਾਰੰਗ ਨੇ ਦਿੱਤਾ ਹੈ ਤੇ ਡਾਇਲੋਗ ਦਿਲਾਵਰ ਸਿੱਧੂ ਨੇ ਲਿਖੇ ਹਨ। ਪੇਸ਼ ਹੈ ਕੈਨੇਡਾ ਤੋਂ ਸਾਡੇ ਸੀਨੀਅਰ ਪੱਤਰਕਾਰ ਨਰਿੰਜਨ ਲਹਿਲ ਦੀ ਇਹ ਰਿਪੋਰਟ।
ਮੈਂ ਗੱਲ ਕਰਦੇ ਹਾਂ ਕਿ ਮੈਂ ਪਹਿਲਾਂ ਵੀ ਕੈਨੇਡਾ ਆਇਆ ਤੇ ਇੱਥੇ ਜਦੋਂ ਵੀ ਅਸੀਂ ਪਲੇ ਲੈ ਕੇ ਆਉਂਦੇ ਆ ਤੇ ਖਾਸ ਕਰ ਜਦੋਂ ਵੀ ਧਾਰਮਿਕ ਪਲੇ ਲੈ ਕੇ ਆਉਂਦੇ ਆ ਤੇ ਇੱਥੋਂ ਦੀ ਸੰਗਤ ਦਾ ਔਰ ਇੱਥੋਂ ਦੇ ਦਰਸ਼ਕਾਂ ਦਾ ਭਰਪੂਰ ਹੁੰਗਾਰਾ ਮਿਲਦਾ। ਔਰ ਜਦੋਂ ਕਹਿੰਦੇ ਹੁੰਦੇ ਵੀ ਇੱਥੋਂ ਕੈਨੇਡਾ ਤੋਂ, ਕੈਨੇਡਾ ਦੀ ਧਰਤੀ ਤੋਂ ਭਰਪੂਰ ਹੁੰਗਾਰਾ ਮਿਲ ਕੇ ਤੇ ਉਹ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਔਰ ਪੂਰੇ ਸੰਸਾਰ ਦੇ ਵਿੱਚ ਇੱਕ ਮਾਰਕਾ ਵੱਜਦਾ ਹੀ ਵੱਜਦਾ। ਤੇ ਮਤਲਬ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਸਾਡਾ ਜਦੋਂ ਵੀ ਰਿਹਾ ਔਰ ਇਸ ਵਾਰ ਵੀ ਆਏ ਆ ਤੇ ਦਰਸ਼ਕਾਂ ਨੇ ਭਰਪੂਰ ਹੁੰਗਾਰਾ ਦਿੱਤਾ ਔਰ ਪਿੱਠ ਥਾਪੜੀ ਹੈ ਸਾਰੇ ਕਲਾਕਾਰਾਂ ਦੀ। ਬਹੁਤ ਵਧੀਆ ਲੱਗਦਾ ਹੈ ਜਦੋਂ ਇੱਥੇ ਆ ਕੇ ਅਸੀਂ ਜਿਹੜੇ ਕਲਾ ਨੂੰ ਪ੍ਰੇਮ ਕਰਨ ਵਾਲੇ ਔਰ ਵਿਰਸੇ ਨੂੰ ਸੰਭਾਲ ਕੇ ਰੱਖਣ ਵਾਲੇ ਜਿਹੜੇ ਇੱਥੇ ਸਾਡੇ ਸਿੱਖ ਭਰਾ ਔਰ ਪੰਜਾਬੀ ਬੈਠੇ ਨੇ ਜਿੰਨੇ ਵੀ, ਔਰ ਉਹਨਾਂ ਦਾ ਮਤਲਬ ਤਹਿ ਦਿਲ ਤੋਂ ਧੰਨਵਾਦ ਕਰਨ ਨੂੰ ਜੀ ਕਰਦਾ, ਹਮੇਸ਼ਾ ਹੀ ਸਿਰ ਝੁਕਦਾ ਇਹਨਾਂ ਦੇ ਉਪਰਾਲਿਆਂ ਅੱਗੇ।
ਇਹਨੇ ਜਿੱਦਾਂ ਤੁਸੀਂ ਤਾਂ ਬੇਸਿਕਲੀ ਪੰਜਾਬੀ ਫਿਲਮਾਂ ਜਾਂ ਪੰਜਾਬੀ ਧਾਰਮਿਕ ਨਾਟਕ ਬਹੁਤ ਖੇਡੇ ਨੇ ਔਰ ਪੰਜਾਬ ਦੇ ਅੰਦਰ ਵੀ ਲੋਕਾਂ ਦਾ ਉਤਸ਼ਾਹ ਰਿਹਾ, ਜਿਹੜੀ ਇੱਥੋਂ ਦੀ ਸੰਗਤ ਜਾਂ ਇੱਥੋਂ ਦੀ ਕੈਨੇਡਾ ਦੀ ਜਾਂ ਪੰਜਾਬ ਦੀ, ਇਹਨਾਂ 'ਚ ਕੋਈ ਤੁਸੀਂ ਅੰਤਰ ਵੇਖਦੇ ਹੋ ਕੋਈ ਜਦੋਂ ਇੱਥੇ ਆਉਂਦੇ ਹੋ?
ਦੇਖੋ, ਉਹ ਕਹਿੰਦੇ ਹੁੰਦੇ ਵੀ ਜਿਹੜੇ ਤੇ ਪੰਜਾਬ ਬੈਠੇ ਨੇ ਉਹਨਾਂ ਦੇ ਲਈ ਤਾਂ ਘਰ ਦੀ ਮੁਰਗੀ ਦਾਲ ਬਰਾਬਰ ਹੈ ਜੀ, ਤੇ ਜਿਹੜੇ ਇੰਨੇ ਮਤਲਬ ਸੱਤ ਸਮੁੰਦਰ ਪਾਰ ਕਰਕੇ ਉਹਨਾਂ ਨੇ ਇੱਕ ਇੱਥੇ ਛੋਟਾ ਪੰਜਾਬ ਬਣਾਇਆ ਹੋਇਆ, ਸਜਾਇਆ ਹੋਇਆ, ਔਰ ਇਹਨਾਂ ਨੂੰ ਉੱਥੋਂ ਦੀ ਮਿੱਟੀ ਦਾ ਮੋਹ, ਉੱਥੋਂ ਦੀ ਜਿਹੜੀ ਖੁਸ਼ਬੂ ਆ, ਉਹ ਇਹਨਾਂ ਨੂੰ ਖਿੱਚ ਕੇ ਲਿਆਉਂਦੀ ਆ ਔਰ ਜੋੜ ਕੇ ਰੱਖਦੀ ਆ ਪੰਜਾਬ ਦੇ ਨਾਲ। ਔਰ ਪੰਜਾਬ ਦੇ ਦੁੱਖ ਦਰਦ ਲਈ ਔਰ ਉੱਥੋਂ ਦੇ ਹਰ ਉਪਰਾਲੇ ਲਈ, ਉੱਥੋਂ ਦੇ ਪੰਜਾਬ ਦੇ ਤਰੱਕੀ ਵਾਸਤੇ ਇੱਥੋਂ ਦੀ ਜਿੰਨੀ ਵੀ ਸੰਗਤ ਹੈਗੀ ਹੈ, ਜਿੰਨੇ ਵੀ ਇੱਥੇ ਰਹਿ ਰਹੇ ਨੇ ਪੰਜਾਬੀ, ਉਹਨਾਂ ਦੇ ਸਾਰੇ ਦੇ ਦਿਲ ਦੇ ਵਿੱਚ ਦਰਦ ਹੈਗਾ ਔਰ ਇਹ ਹਮੇਸ਼ਾ ਹੀ ਇਹ ਪੰਜਾਬ ਨੂੰ, ਪੰਜਾਬੀ ਨੂੰ ਔਰ ਪੰਜਾਬੀਅਤ ਨੂੰ ਉੱਚਾ ਚੱਕਣ ਵਾਸਤੇ ਉਪਰਾਲੇ ਕਰਦੇ ਰਹਿੰਦੇ ਆ ਤੇ ਉਹਦੇ ਲਈ ਇਹ ਸਾਰੀ ਸ਼ਾਬਾਸ਼ੀ ਦੇ ਹੱਕਦਾਰ ਨੇ।
ਗੱਲ ਇਹ ਹੈ ਜੀ, ਉਤਸ਼ਾਹਤ ਵਾਲੀ ਗੱਲ ਇਹ ਹੈ ਕਿ ਜਦੋਂ ਮੇਰੀ ਡਿਊਟੀ ਲੱਗੀ ਸੀ ਕਿ ਇਸ ਪਲੇ ਨੂੰ ਲਿਖਣਾ ਹੈ, ਉਸ ਲੇਖਣ ਦੇ ਵਿੱਚ ਉਤਸ਼ਾਹ ਤਾਂ ਪਹਿਲੇ ਡੇ 1 ਤੋਂ ਮੇਰੇ ਕੋਲ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹ ਸੇਵਾ ਕਰਨ ਦਾ ਮੌਕਾ ਉਹਨਾਂ ਛੋਟੇ ਛੋਟੇ ਬੱਚਿਆਂ ਦਾ, ਵੱਡਿਆਂ ਦਾ, ਜਿਹੜਾ ਕਿ ਅੱਜ ਤੱਕ ਅਸੀਂ ਆਪਣੀ ਹਿਸਟਰੀ ਤੋਂ, ਆਪਣੇ ਇਤਿਹਾਸ ਤੋਂ ਮਹਿਰੂਮ ਹੁੰਦੇ ਜਾ ਰਹੇ ਹਾਂ। ਸਾਨੂੰ ਪਤਾ ਹੀ ਨਹੀਂ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀ ਸੀ ਤੇ ਉਹਨੇ ਕੀ ਕੁਝ ਕੀਤਾ। ਉਸਨੇ ਇੱਕ ਕੌਮ ਨਹੀਂ ਇਕੱਲੀ ਖੜੀ ਕੀਤੀ, ਉਸਨੇ ਪੂਰਾ ਇੱਕ ਮੁਲਕ ਖੜਾ ਕੀਤਾ। ਉਸ ਮੁਲਕ ਲਈ ਜੋ ਕੁਝ ਮਹਾਰਾਜਾ ਰਣਜੀਤ ਸਿੰਘ ਕਰ ਗਿਆ, ਸ਼ਾਇਦ ਹੀ ਕੋਈ ਵਰਲਡ ਦੇ ਵਿੱਚ ਇਦਾਂ ਦਾ ਰਾਜਾ ਮਿਲਦਾ ਕਿ ਜਿਹੜਾ ਇੰਨਾ ਕੁਝ ਕਰ ਗਿਆ ਹੋਵੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਕੱਲੇ ਸਿੱਖ ਪ੍ਰਫੁੱਲਿਤ ਨਹੀਂ ਹੋਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਿੰਦੂ ਤੇ ਮੁਸਲਮਾਨ ਨੂੰ ਵੀ ਬਰਾਬਰ ਦਾ ਹੱਕ ਮਿਲਦਾ ਸੀ। ਮਹਾਰਾਜੇ ਨੇ ਜਿੱਥੇ ਗੁਰਦੁਆਰਿਆਂ ਤੇ ਸੋਨਾ ਲਗਵਾਇਆ, ਉਹਨੇ ਬਰਾਬਰ ਦੇ ਵਿੱਚ ਮੰਦਿਰਾਂ ਨੂੰ ਵੀ ਓਨਾ ਹੀ ਸਨਮਾਨ ਦਿੱਤਾ ਤੇ ਮਸਜਿਦਾਂ ਨੂੰ ਵੀ ਓਨਾ ਹੀ ਸਨਮਾਨ ਦਿੱਤਾ। ਇਹ ਮਹਾਰਾਜ ਦੇ ਉਹਨਾਂ ਦੇ ਇਹ ਕਿਰਦਾਰ ਦੇ ਸੀ, ਉਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਵੀ ਅਸੀਂ ਛੋਟਾ ਨਹੀਂ ਗਿਣ ਸਕਦੇ। BBC ਦੀ ਜੋ ਰਿਪੋਰਟ ਕਹਿੰਦੀ ਆ, ਉਹ ਵੀ ਸਾਨੂੰ ਮੱਦੇਨਜ਼ਰ ਰੱਖਣੀ ਪਏਗੀ। ਟੌਪ ਦੇ 5 ਜਿਹੜੇ ਰਾਜੇ ਨੇ, ਉਹਨਾਂ ਦੇ ਵਿੱਚ ਇੱਕ ਨਾਮ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਆਉਂਦਾ ਹੈ।
ਹੱਥ ਜੋੜ ਕੇ ਬੇਨਤੀ ਕਰੂੰਗਾ ਸਭ ਨੂੰ, ਮੈਂ ਇਹ ਸ਼ੋਅ ਜਿਹੜਾ ਪੂਰੇ ਕੈਨੇਡਾ ਵਿੱਚ ਕਰਾ ਕੇ ਉਸ ਤੋਂ ਬਾਅਦ ਪੂਰੀ ਦੁਨੀਆ 'ਚ ਜਾਊਂਗਾ।
ਮੈਨੂੰ ਤੁਹਾਡਾ ਸਾਥ ਚਾਹੀਦਾ, ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਦਿਲੋਂ, ਤਨੋਂ, ਮਨੋਂ ਕਿ ਮੈਂ ਆਪਣੀ ਜ਼ਿੰਦਗੀ ਹਮੇਸ਼ਾ ਲਈ ਕਲਾ ਦੇ ਜ਼ਰੀਏ ਆਪਣੀ ਕੌਮ, ਆਪਣੇ ਸਮਾਜ, ਆਪਣੀ ਆਉਣ ਵਾਲੀ ਜਨਰੇਸ਼ਨ ਦੇ ਲਈ ਅਰਪਣ ਕਰਨ ਲਈ ਮੈਂ ਵਚਨਬੱਧ ਹਾਂ ਤੁਹਾਡੇ ਨਾਲ। ਮੈਂ ਇਹ ਆਲਰੇਡੀ ਆਪਣੇ ਆਪ ਨਾਲ ਇਹ ਸਮਝੌਤਾ ਕਰ ਚੁੱਕਿਆ ਔਰ ਮੈਨੂੰ ਤੁਹਾਡੇ ਸਾਥ ਦੀ ਲੋੜ ਆ। ਮੈਨੂੰ ਸਾਰੇ ਗੁਰਦੁਆਰਾ, ਮੰਦਰ, ਮਸਜਿਦਾਂ, ਸਾਰੇ ਸੋਸ਼ਲ ਆਰਗੇਨਾਈਜੇਸ਼ਨ, ਸਪੋਰਟਸ ਆਰਗੇਨਾਈਜੇਸ਼ਨਸ ਔਰ ਸਾਰਾ ਮੀਡੀਆ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਕੋਲ ਪੈਸੇ ਨਹੀਂ ਤੁਹਾਨੂੰ ਦੇਣ ਲਈ, ਪਰ ਮੈਂ ਆਪਣੀ ਜ਼ਿੰਦਗੀ ਪੂਰੀ ਦੀ ਪੂਰੀ ਅਰਪਣ ਕਰ ਦੂੰਗਾ, ਮੇਰਾ ਸਹਿਯੋਗ ਦਿਓ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।